ਲੋਕੀ ਹਾਰ ਪਾਉਂਦੇ ਦੂਜੇ। ਤੇ ਪੱਬੇ ਦੇ ਵਿਆਹ ਤੇ ਆਪਾਂ ਡਾਲਰ ਦੀ ਆਪਾਂ ਸਿਫਤ ਕਰਨੀ ਚਾਹੁੰਦੇ ਆ, ਅੰਦਰੇ ਅੰਦਰੇ ਆਪਾਂ ਕਰ ਲੈਂਦੇ ਆ, ਬਾਹਰ ਕੱਢਣੀ ਬੜੀ ਔਖੀ ਆ, ਬਾਹਰ ਨਹੀਂ ਨਿਕਲਦੀ। ਸਾਨੂੰ ਨਹੀਂ, ਨਾ ਨਾ, ਸਾਨੂੰ ਨਹੀਂ ਸਮਝ ਲੱਗਦੀ ਇਹਦੀ ਕੀ ਕਹਿੰਦਾ ਜੇ। ਨਾ ਨਾ, ਸਾਡੇ ਪਤਾ ਨੀ ਲੱਗਣ ਦਿਆ ਜੇ। ਨਾ, ਸਾਨੂੰ ਪਤਾ ਲੱਗਦਾ। ਆਪੇ ਇਹਨਾਂ ਸਿੱਖਣੀ ਪੰਜਾਬੀ।
वो क्या पूछते हैं चौल खाने का?
हाँ।
मैं कहा नो नो, बिरयानी बनाएंगे। ਬਿਰਯਾਨੀ ਕੀ ਹੈ ਨਾ?
ਬਿਰਯਾਨੀ।
ਬਿਰਯਾਨੀ ਬਣਾਏਂਗੇ।
ਦੀ ਨਵੀਂ ਆ ਪਿੰਦਿਆ।
ਓਏ ਉਹਨਾਂ ਬਹੁਤ ਸੇਵਾ ਲੁੱਟੀ ਉਹਨਾਂ ਨੇ ਇੱਧਰ ਘਰ ਵਾਲਿਆਂ ਨੇ।
ਆ ਪੈ ਜਾਈਏ ਇੱਥੇ।
ਬਹਿ ਜਾ। ਅਵੇ ਇਹਨਾਂ ਤੇ ਕਿਰਪਾ, ਪੱਲੇ ਹੀ ਲੈ ਕੇ ਆਉਂਦੇ ਜਦੋਂ ਆਉਂਦੇ ਆ।
ਖਿੱਚ ਮਾੜੀ ਜੀ ਤੇ ਇੱਧਰ ਆਪਾਂ ਪੂਰੀ ਵੱਡੀ ਅੱਜ ਵਿਸ਼ਾਲ ਲੈ।
ਆ ਦਿਲ ਨੂੰ ਜਾਣ ਦੋ।
ਆ ਲੈ, ਬਸ।
ਲੈ ਬੱਬਿਆ ਖੁੱਲਾ ਵੇਖੋ ਹੁਣ।
ਹਾਂ, ਬੱਬਾ ਆਉਂਦਾ ਤੇ ਲੇਟੇ ਮਾਰ ਵੇਖ। ਆ ਨੁੱਕਰ ਜੀ ਖਿੱਚਦੇ ਨੂੰ ਵਾਧੂ ਆ।
ਧੁੱਪ ਚੰਗੀ ਲੱਗੀ ਅੱਜ ਨਾ।
ਬਹੁਤ ਹੀ ਵਧੀਆ ਧੁੱਪ ਲੱਗੀ ਭਲਵਾਨ ਜੀ। वो क्या पूछते हैं चौल खाने का?
हाँ।
मैं कहा नो नो, बिरयानी बनाएंगे। ਬਿਰਯਾਨੀ ਕੀ ਹੈ ਨਾ?
ਬਿਰਯਾਨੀ।
ਬਿਰਯਾਨੀ ਬਣਾਏਂਗੇ। ਮੈਂ ਕਿਹਾ ਜਾਣ ਲੱਗੇ ਖਾਏਂਗੇ।
ਇੱਕ ਗੱਲ ਹੈਗੀ ਆ, ਇਹ ਜਿੱਦਾਂ ਹਿੰਦੀ ਬੋਲਣਗੇ ਆਪਾਂ ਨੂੰ, ਆਪਾਂ ਇਹਨਾਂ ਦੇ ਨਾਲ ਹਿੰਦੀ ਬੋਲਣ ਲੱਗ ਪੈਂਦੇ ਆ। ਆਪਾਂ ਕਦੀ ਇਹਨਾਂ ਨਾਲ ਪੰਜਾਬੀ 'ਚ ਨਹੀਂ ਗੱਲ ਕੀਤੀ।
ਸੰਗ ਦਾ ਅਸਰ ਪੈਂਦਾ ਭਲਵਾਨ ਜੀ।
ਨਹੀਂ, ਨਹੀਂ। ਜਿੱਦਾਂ ਉਹਨੇ ਤੈਨੂੰ ਕਿਹਾ ਵੀ ਚੌਲ ਖਾਏਗਾ, ਤੂੰ ਕਿਹਾ ਹਾਂ, ਨਹੀਂ, ਮੈਂ ਨਹੀਂ ਖਾਏਗਾ, ਵਿੱਚੇ ਪੰਜਾਬੀ, ਵਿੱਚੇ ਹਿੰਦੀ ਜੀ, ਹੈਨਾ? ਆਪਾਂ ਇਹਨਾਂ ਨੂੰ ਇਹ ਨਹੀਂ ਕਿਹਾ, ਉਹਨਾਂ ਨੂੰ ਪੰਜਾਬੀ ਸਾਰੀ ਸਮਝ ਲੈਂਦੇ ਉਹ।
ਹਾਂਜੀ।
ਇਹ ਬੜੇ ਕੁੱਤੇ ਹੁੰਦੇ ਨੇ, ਸਾਰਾ ਹੀ ਪਤਾ ਹੁੰਦਾ ਇਹਨਾਂ ਨੂੰ, ਪਰ ਆਪਾਂ ਹਿੰਦੀ 'ਚ ਹੀ ਇਹਨਾਂ ਨਾਲ ਗੱਲ ਕਰਨੀ।
ਹਾਂਜੀ, ਹਾਂਜੀ, ਉਹ ਸੰਗ ਦਾ ਅਸਰ ਪੈਂਦਾ।
ਹੁਣ ਵੇਖੀਂ, ਗੱਲ ਸੁਣੀਂ, ਮੇਰੀ ਗੱਲ ਸੁਣੀਂ। ਆਪਾਂ ਯੂਪੀ ਜਾਈਏ, ਯੂਪੀ ਜਾ ਕੇ ਆਪਾਂ ਕਦੀ ਗੱਲ ਕੀਤੀ ਪੰਜਾਬੀ 'ਚ?
ਨਹੀਂ ਭਲਵਾਨ ਜੀ।
ਆਪਾਂ ਨੂੰ ਹਿੰਦੀ 'ਚ ਕਰਨੀ ਪੈਣੀ ਹੈ ਨਾ।
ਹਾਂਜੀ।
ਇੱਥੇ ਭਲਾ ਕੀ ਚੱਕਰ ਆ, ਆਪਾਂ ਨੂੰ ਮਾਰ ਕਿਹੜੀ ਚੀਜ਼ ਦੀ ਵੱਜਦੀ? ਹੁਣ ਵੇਖ, ਇਹ ਪੰਜਾਬ 'ਚ ਆਏ ਆ।
ਹਾਂਜੀ।
ਹਿੰਦੀ 'ਚ ਨਾ ਗੱਲ ਕਰੋ ਇਹਨਾਂ ਨਾਲ, ਪੰਜਾਬੀ 'ਚ ਹੀ ਕਰੋ। ਇਹਨਾਂ ਨੂੰ ਕਹੋ ਪੰਜਾਬੀ ਸਿੱਖੋ।
ਸਹੀ ਗੱਲ।
ਇਹ ਗਾੜੀਓਂ ਕਹਿੰਦੇ ਨੇ ਆਪਾਂ ਨੂੰ ਕਹਿਣ, ਸਾਨੂੰ ਨਹੀਂ, ਨਾ ਨਾ, ਸਾਨੂੰ ਨਹੀਂ ਸਮਝ ਲੱਗਦੀ ਇਹਦੀ ਕੀ ਕਹਿੰਦਾ ਜੇ। ਨਾ ਨਾ, ਸਾਡੇ ਪਤਾ ਨੀ ਲੱਗਣ ਦਿਆ ਜੇ। ਨਾ, ਸਾਨੂੰ ਪਤਾ ਲੱਗਦਾ। ਆਪੇ ਇਹਨਾਂ ਸਿੱਖਣੀ ਪੰਜਾਬੀ। ਹੁਣ ਇਹ ਵੇਖੀਂ, ਇੱਕ ਭਈਆ ਘਰੇ ਰੱਖਿਆ ਹੋਊਗਾ ਨਾ, ਉਹ ਹਿੰਦੀ ਬੋਲੂਗਾ।
ਹਾਂਜੀ।
ਤੇ ਸਾਰੇ ਜੀ ਟੱਬਰ ਬੋਲਣ ਲੱਗ ਪੈਂਦਾ ਹਿੰਦੀ ਨਾਲ ਉਹਨਾਂ ਦੇ।
ਕਹਾਂ ਹੈ ਰਾਮ, ਕਹਾਂ ਹੈ?
ਰਾਮੂ, ਰੋਟੀ ਖਾਏਗਾ?
जल्दी आ, जल्दी।
ਆਜਾ। ਚਾਹ ਪੀਏਗਾ?
बंदे भाई, कहाँ जा रहा है?
ਹੈਨਾ?
अरे वापस मुड़दा है।
ਵੀ ਉਹਨੂੰ ਤੁਸੀਂ ਮਰ ਜਾਓ ਦਹੇ ਜੀ, ਪੰਜਾਬੀ ਸਿਖਾਓ, ਪੰਜਾਬੀ ਚ ਆਪੇ ਗੱਲ ਕਰੇ ਤੁਹਾਡੇ ਨਾਲ, ਉਹਨੇ ਮਾਰੀ ਤੇ ਆਪੇ ਕਰਨੀ ਹੈ।
ਹਾਂਜੀ।
ਹੈਨਾ? ਯਾਨੀ ਕਿ ਨਾ ਬੜੀ ਤਗੜੀ ਸੋਚ ਹੁੰਦੀ ਆ। ਹੁਣ ਪੰਜਾਬੀ ਕਿੰਨੇ ਕੁ ਥਾਂ ਤੇ ਬੋਲੀ ਜਾਂਦੀ ਆ? ਥੋੜਾ ਜਿਹਾ ਆਪਣਾ, ਜਿਆਦੀ ਜਿਹੜੀ ਠੇਠ ਪੰਜਾਬੀ ਬੋਲੀ ਜਾਂਦੀ ਆ, ਉਹ ਤਰਨਤਾਰਨ ਜ਼ਿਲ੍ਹੇ 'ਚ ਬੋਲੀ ਜਾਂਦੀ ਆ।
ਹਾਂਜੀ। ਸਹੀ ਗੱਲ ਭਲਵਾਨ ਜੀ।
ਜਿਹੜੀ ਠੇਠ ਪੰਜਾਬੀ ਆ ਨਾ ਜਿਆਦੀ, ਆਪਾਂ ਜਿਹਦੇ ਜਿਆਦੇ ਆਪਾਂ ਮਾਝੇ ਵਾਲੇ ਧੱਕੜ ਮੰਨੇ ਜਾਂਦੇ, ਜਿਹੜੇ ਅਣਖੀ ਦੇ ਜਿਹੜੇ ਯੋਧੇ ਮੰਨੇ ਜਾਂਦੇ, ਉਹ ਤਰਨਤਾਰਨ 'ਚ ਪਾਏ ਜਾਂਦੇ ਆ।
ਜਿਹ 'ਚ ਗਾਣੇ ਜਾਂ ਫਿਲਮਾਂ ਹਾਂਜੀ।
ਆਪਣੇ ਏਰੀਏ ਦੇ ਵਿੱਚ ਜਿਹੜੇ ਜਿਆਦੇ ਆ।
ਚਲੋ, ਸਿੱਖ ਤੇ ਸਾਰਿਆਂ ਥਾਵਾਂ ਤੇ ਆ, ਪਰ ਜਿਹੜੇ ਸਿੱਖੀ ਦਾ ਜ਼ਿਆਦਾ ਮੁੱਢ ਗਿਣਿਆ ਜਾਂਦਾ ਨਾ, ਤਰਨ ਤਾਰਨ 'ਚ ਗਿਣਿਆ ਜਾਂਦਾ ਜ਼ਿਆਦਾ। ਤਰਨ ਤਾਰਨ, ਅੰਮ੍ਰਿਤਸਰ ਹੋ ਗਿਆ।
ਸ਼ਹੀਦਾਂ ਦਾ ਗੜ੍ਹ ਆ।
ਅੰਮ੍ਰਿਤਸਰ ਹੋ ਗਿਆ, ਜਿੰਨੀ ਆਪਣੇ ਸ਼ਹੀਦੀਆਂ ਦਿੱਤੀਆਂ ਜ਼ਿਆਦੀਆਂ।
ਹਾਂਜੀ।
ਹੁਣ ਜਿਹੜਾ ਆਪਾਂ ਟਾਹਲਾ ਸਾਹਿਬ ਤੋਂ ਲਾ ਲਈਏ, ਕਿੰਨੇ ਸ਼ਹੀਦ ਹੋਏ ਆ।
ਹਾਂਜੀ, ਸਿੱਧਾ ਲੜਦੇ ਗਏ ਉੱਧਰ।
ਕਿੰਨੇ ਲੜਦੇ ਗਏ ਨਾ। ਤੇ ਚਲੋ, ਸਿੱਖੀ ਸੇਵਕੀ ਤੇ ਸਾਰੇ ਪੰਜਾਬ 'ਚ ਹੀ ਹੈਗੀ ਆ, ਪਰ ਜ਼ਿਆਦੀ ਮਝੈਲ ਜਿਹੜੇ ਮੰਨੇ ਜਾਂਦੇ ਆ ਨਾ, ਹਾਂਜੀ, ਇਹ ਜ਼ਿਆਦੇ ਆਪਣੇ ਏਰੀਏ ਦੇ ਮੰਨੇ ਜਾਂਦੇ।
ਹਾਂਜੀ।
ਤੇ ਜੇ ਆਪਾਂ ਹੀ ਨਾ ਪੰਜਾਬੀ ਸਾਂਭਾਂਗੇ ਆਪਦੀ ਮਾਂ ਬੋਲੀ, ਤੇ ਸਾਂਭਣੀ ਕਿਹਨੇ?
ਹਾਂਜੀ, ਇਹ ਗੱਲ।
ਬੁੱਧੀ ਕਰਕੇ ਬਣੇ ਆ। ਕਈ ਬਾਬੇ ਆਉਂਦੇ ਜਿਹੜੇ ਧੁਰੋਂ ਆਉਂਦੇ ਆ, ਪੀੜ੍ਹੀ ਦਰ ਪੀੜ੍ਹੀ ਨਹੀਂ ਚੱਲਦੀ, ਹਾਂਜੀ। ਧੁਰੋਂ ਆਉਂਦੇ ਉੱਤੋਂ।
ਬਾਬਾ ਬਿਧੀ ਚੰਦ।
ਹਾਂ, ਉਹ ਫਿਰ ਕਈ, ਨਹੀਂ, ਕਈ ਜਿਹੜੀਆਂ ਹੈਗੀਆਂ ਵਾ ਜਥੇਬੰਦੀਆਂ ਜਿਹੜੀਆਂ ਧੁਰੋਂ ਆਈਆਂ।
ਹਾਂਜੀ।
ਹਾਂ, ਕਈ ਹੁੰਦੀਆਂ ਕਿ ਪੱਗ ਦੀ ਪੱਗ ਬੱਝਦੀ ਆ।
ਹਾਂਜੀ।
ਹੁਣ ਤਰਨਾ ਦਲ ਵਾਲੇ ਜਿਹੜੇ, ਉਹਨਾਂ ਨੂੰ ਪੱਗ ਦੀ ਪੱਗ ਬੱਝਣੀ ਆ ਗਾਂਹ ਦੀ ਗਾਂਹ, ਹਨਾ, ਏਦਾਂ ਆਹ ਚੀਜ਼ ਹੁੰਦੀ।
ਜਿੱਦਾਂ ਬਾਬਾ ਅਵਤਾਰ ਸਿੰਘ ਹੋਣੀ, ਉਹ ਪੀੜ੍ਹੀ
ਉਹ ਤੇ ਫਿਰ ਉਹਨਾਂ ਦੀ ਪੀੜ੍ਹੀ ਤੁਰੀ ਆਉਂਦੀ ਆ ਨਾ।
ਹਾਂਜੀ।
ਬਾਬੇ ਬਿਧੀ ਚੰਦ ਤੋਂ ਲੈ ਕੇ ਫਿਰ ਕੁੱਲ ਤੁਰੀ ਆਉਂਦੀ, ਗਾਂਹ ਦੀ ਗਾਂਹ ਤੁਰੀ ਜਾਂਦੀ। ਉਹ ਫਿਰ ਉਹ ਛੇਵੇਂ ਪਾਤਸ਼ਾਹ ਦੇ ਵੇਲੇ ਦੇ ਹੋ ਗਏ ਨਾ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਦੇ ਹੋ ਗਏ ਮਹਾਂਪੁਰਸ਼।
ਹਾਂਜੀ।
ਬਾਬਾ ਬਿਧੀ ਚੰਦ ਫਿਰ ਉਹਨਾਂ ਦੇ ਵੇਲਿਆਂ ਦਾ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਰਿਹਾ ਵਾ ਬਾਬਾ ਬਿਧੀ ਚੰਦ। ਹਾਂਜੀ। ਫਿਰ ਬਾਬੇ ਬਿਧੀ ਚੰਦ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਵਾਰੀ ਦੇ ਤੇ ਇੰਨੇ ਜ਼ਿਆਦੇ।
ਹਾਂਜੀ, ਬੜੇ ਵਰ ਛੱਡੇ ਆ।
ਉਹਨਾਂ ਨੇ, ਬਾਬਾ ਬਿਧੀ ਚੰਦ ਨੇ ਇਹ ਕਹਿ ਤਾ ਨਾ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਤੇਰੇ ਜਿਹੜੇ ਘਰ ਦੇ ਕੂਕਰ ਆ ਨਾ, ਉਹਨਾਂ 'ਚ ਕਲਾਮਾਤਾਂ ਨੂੰ, ਕੂਕਰ ਆਪਾਂ ਕੁੱਤੇ ਨੂੰ ਕਹਿੰਦੇ ਆ, ਵੀ ਤੇਰੇ ਡੇਰੇ ਦੇ ਜਿਹੜੇ ਕੂਕਰ ਹੋਣਗੇ ਨਾ, ਉਹਨਾਂ 'ਚ ਵੀ ਕਲਾਮਾਤਾਂ ਹੋਣਗੀਆਂ। ਵੀ ਫਿਰ ਉਹ ਤੋਂ ਬਖਸ਼ਿਸ਼ਾਂ ਹੀ ਬੜੀਆਂ ਦੇ ਤੀਆਂ ਬਾਬੇ ਬਿਧੀ ਚੰਦ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ। ਹੁਣ ਇੱਕ ਇਤਿਹਾਸ ਆਪਾਂ ਵੇਖੀਏ ਬਾਬੇ ਬਿਧੀ ਚੰਦ ਦਾ, ਬਾਬੇ ਬਿਧੀ ਚੰਦ ਦਾ ਇਤਿਹਾਸ ਨਿੱਕਾ ਮੋਟਾ ਥੋੜ੍ਹੀ ਆ। ਬਲਦੀ, ਤੁਸੀਂ ਦੱਸੋ ਵੀ ਭੱਠ 'ਚ ਬਹਿ ਜਾਣਾ, ਬਲਦੀ ਭੱਠੀ ਦੇ ਵਿੱਚ ਬਹਿ ਜਾਣਾ, ਉਹ ਨਿੱਕੀ ਮੋਟੀ ਗੱਲ ਏ? ਕਿੱਡੀ ਤਗੜੀ ਗੱਲ ਆ, ਹਨਾ? ਵੀ ਅੱਗ ਦੇ ਵਿੱਚ ਬਹਿ ਜਾਣਾ ਤੇ ਅੱਗ ਸ਼ਾਮਾਂ ਤੱਕ ਮੱਚਦੀ ਰਹਿਣੀ, ਸ਼ਾਮਾਂ ਨੂੰ ਅੱਗ 'ਚੋਂ ਨਿਕਲਣਾ, ਤੇ ਉਹ ਕਿੱਡਾ ਵੱਡਾ ਇਤਿਹਾਸ ਆ। ਤੇ ਫਿਰ ਬਾਬੇ ਬਿਧੀ ਚੰਦ ਨੇ ਛੇਵੇਂ ਪਾਤਸ਼ਾਹ ਨਾਲ ਜੰਗਾਂ ਬੜੀਆਂ ਲੜੀਆਂ ਤੇ ਫਿਰ ਘੋੜੇ ਲਿਆਇਆ ਕੱਢ ਕੇ ਬਾਬਾ ਬਿਧੀ ਚੰਦ।
ਹਾਂਜੀ, ਹਾਂਜੀ।
ਉੱਥੋਂ ਨਦੀ ਦੇ ਵਿੱਚ, ਰਾਵੀ ਦੇ ਵਿੱਚ ਛਾਲ ਮਰਾਈ ਘੋੜੇ ਦੀ।
ਹਾਂਜੀ।
ਤੇ ਉਹ ਫਿਰ ਗਾਂਹ ਫਿਰ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦੀ ਮਹਾਂਪੁਰਸ਼ਾਂ ਦੀ। ਨਹੀਂ, ਨਹੀਂ, ਉਹ ਤੇ ਬੜੀ ਤਗੜੀ।
ਉਹਨਾਂ ਨੂੰ ਪੁੱਛਿਆ ਕਿਸੇ ਨੇ ਜਾਣਾ ਤੇ ਆ ਜਾਓ, ਉੱਥੇ ਮੇਰੇ ਅੱਗੇ ਖੜੇ ਸੀ ਕਈ ਕਮਲੇ, ਆਂਹਦੇ ਬਾਪੂ ਐਵੇਂ ਕਰੀ ਜਾਂਦਾ। ਉਹ ਘੋੜਾ ਤੇ ਖੋਤਾ ਭੱਜ ਕੇ ਵੜ ਗਏ ਉਹਦੇ ਵਿੱਚ, ਉਹਨਾਂ ਘੇਰਾ ਘੇਰਾ ਮਾਰਤਾ ਸੀ। ਫਿਰ ਇੱਕ ਮਿਸਤਰੀ ਰੂੜੀ ਵਾਲੇ ਦਾ, ਉਹ ਕਹਿੰਦਾ ਕਿ ਮੈਂ ਵੀ ਜਾਣਾ ਸੀ ਤੇ ਮੇਰੀ ਕੁੜੀ ਦਾ ਵਿਆਹ ਵਾ ਮਹੀਨੇ ਨੂੰ। ਹਾਂ। ਮਹਾਂਪੁਰਸ਼ ਕਹਿੰਦੇ ਮਹੀਨੇ ਬਾਅਦ ਇੱਥੇ ਘੇਰਾ ਵਾਹ ਕੇ ਤੇ ਆ ਜੀਂ, ਤੈਨੂੰ ਉਡੀਕਾਂਗੇ ਉੱਥੇ। ਨਹੀਂ, ਨਹੀਂ। ਪਹਿਲਾਂ ਤੇ ਅਕਾਲ ਪੁਰਖ ਦੇ ਘਰ ਅਗਾੜੀ ਖੜੇ ਰਹੇ, ਓਨਾ ਚਿਰ ਵੇਟ ਕੀਤੀ। ਤੇ ਬਾਬਾ ਬਿਧੀ ਚੰਦ ਜੀ ਨੂੰ ਲਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਨਾਲ, ਹਨਾ ਜੀ।
ਤੁਹਾਡੇ ਦੇ ਉਹ ਆਪਣਾ ਵੱਧ ਉੱਧਰ ਸ਼ਹੀਦੀਆਂ ਹੋਈਆਂ ਕਰਕੇ ਉੱਧਰ ਇੰਨੇ ਮੇਲੇ ਲੱਗਦੇ ਆ, ਹਰੇਕ ਮੇਲੇ ਤੇ ਆਪਣੇ ਹੁੰਦੇ ਆ ਮੈਚ, ਤੇ ਵੱਧ ਜ਼ਿਆਦਾ ਹੁੰਦਾ ਵਾ।
ਉਹ ਬੜੇ ਤਗੜੇ ਕਰਮ।
ਸਾਡੇ ਇਤਿਹਾਸ ਹੀ ਆ ਨਾ ਜ਼ਿਆਦਾ।
ਇਤਿਹਾਸ ਹੀ ਆ, ਇਤਿਹਾਸ ਜ਼ਿਆਦਾ ਜੀ ਉੱਧਰ।
ਕਿਰਪਾਨ ਬਹੁਤ ਚੱਲੀ ਉੱਥੇ।
ਨਹੀਂ, ਇਹ ਜਿਸ ਤਰ੍ਹਾਂ ਮਝੈਲਾਂ ਦਾ ਗੜ੍ਹ ਗਿਣਿਆ ਜਾਂਦਾ, ਜਿਸ ਤਰ੍ਹਾਂ ਹੁਣ ਆਪਣਾ ਏਰੀਆ ਗੜ੍ਹ ਹੋ ਗਿਆ ਨਾ ਜ਼ਿਆਦਾ, ਉਹ ਚੀਜ਼ ਤਾਂ ਕਰਕੇ।
ਬਾਕੀ ਕਈ ਡਰਦੇ ਵੀ ਜ਼ਿਆਦਾ ਮਝਾਲੇ ਆ, ਮੈਂ ਵੇਖਿਆ ਬਾਹਰ ਵੀ। ਭਾਊ, ਕਈ ਲੋਈ ਲਈ ਹੋਊਗੀ ਨਾ, ਵੇਖਿਓ ਭਾਈ, ਮੈਂ ਖੁਦ ਚੀਜ਼ ਵੇਖੀ ਮਾਲਵੇ ਜੀ, ਲੋਈ ਵਾਲੇ ਬੰਦੇ ਤੋਂ ਬੰਦਾ ਮਾੜਾ ਕਹਿੰਦਾ ਵੀ ਕੋਈ ਹਥਿਆਰ ਨਾਲ ਉਡਾਈ ਫਿਰਦਾ ਹੋਵੇ, ਇਹਦਾ ਕੀ ਲਈ ਫਿਰਦਾ ਹੋਣਾ ਭਾ। ਸਹੀ ਗੱਲ ਆ, ਪਹਿਲਾਂ ਜਦੋਂ ਲੋਈਆਂ ਲੈ ਨਿਕਲਦੇ ਹੁੰਦੇ ਸੀ ਸਿੰਘ।
ਹੁੰਦਾ ਸੀਗਾ।
ਹੁਣ ਵੀ ਕਈ ਲੋਈ ਵਾਲੇ ਤੋਂ ਬੰਦੇ ਵੇਖਦਾ ਵੀ ਕੋਈ ਹੋਰ ਆ ਕੋਈ ਨਾ ਕੋਈ। ਤਾਂਹੀਓ ਘੇਰ ਲੈਂਦੇ ਆ, ਆਪਾਂ ਨੂੰ ਘੇਰ ਲਿਆ ਜਿਹੜਾ ਸੀ।
ਆਈ ਆ ਇਹਦਾ ਦੂਜਾ ਆਪਣਾ, ਹੁਣ ਤਾਂ ਜਿਹੜੇ ਬਾਬੇ ਕਈ ਬਣੇ ਆ, ਕਿਸੇ ਨੇ ਚੋਲਾ ਪਾ ਕੇ ਜਨਾਨੀ ਵਾਲੇ ਕਈ।
ਉਹ ਤੇ ਫਿਰ ਭਾਜੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਨਾ ਮਹਾਰਾਜ ਨੇ ਕਿ ਸਿੱਖ ਬਹੁਤ ਹੋਣੇ, ਸਿੱਖੀ ਬਹੁਤ ਜ਼ਿਆਦਾ ਫੈਲਣੀ ਆ।
ਇੱਧਰ ਆਪਣੇ ਇੱਧਰ
ਕਈ ਵਾਰ ਨਾ ਆਪਣਾ ਨਾ ਜਿਹੜਾ ਸਿੱਖ ਕੌਮ ਹੈ ਨਾ, ਹੁਣ ਜਿਸ ਤਰ੍ਹਾਂ ਵੇਖ ਕੇ ਆਪਣੇ ਜਿਸ ਤਰ੍ਹਾਂ ਧਰਮ ਪਰਿਵਰਤਨ ਕਰੀ ਜਾਂਦੇ ਆ, ਧਰਮ ਜਿਸ ਤਰ੍ਹਾਂ ਕ੍ਰਿਸਚਨ ਬਣਦੇ ਜਾਂਦੇ, ਕਈ ਕੁਝ ਬਣਦੇ ਜਾਂਦੇ ਹਨਾ। ਵੀ ਵੇਖ ਲਾ ਵੀ ਉਹਨਾਂ ਦੀਆਂ ਵੀ ਸਿੱਖੀਆਂ ਕਿੰਨੀਆਂ ਸੀ ਜਿਨ੍ਹਾਂ ਆਪਦੇ ਟੋਟੇ ਗਲਾਂ 'ਚ ਪਵਾ ਲਏ, ਪਰ ਧਰਮ ਨਹੀਂ ਹਾਰਿਆ।
ਛੱਡਿਆ। ਸਹੀ ਗੱਲ ਹੈ। ਤੇ ਅਸੀਂ ਅੱਜ ਲੋਕ ਪੈਸਿਆਂ ਕਰਕੇ,
ਸਵਾਸਥ ਵਾਸਤੇ, ਆਪਾਂ ਥੋੜੇ ਜਿਹੇ ਸਵਾਸਥ ਪੈਸਿਆਂ ਵਾਸਤੇ, ਵੀ ਆਪਦੇ ਚੰਗੇ ਬੱਚੇ ਨੂੰ ਸਕੂਲ 'ਚ ਪਾਉਣ ਕਰਕੇ,
ਪੈਸਿਆਂ ਕਰਕੇ ਭਾਈ, ਜੋ ਸੱਚ ਵਾ। ਪੜ੍ਹਾਉਣ ਕਰਕੇ, ਇੱਕ ਵੀ ਐਂ ਕਰਕੇ
ਉਦਾਂ ਲਾ ਲਾ ਵੀ ਆਪਾਂ ਆਪਦਾ ਧਰਮ ਬਦਲ ਲੈਂਦੇ ਆ, ਹਨਾ।
ਵੀ ਉਹੀ ਬਦਲਤਾ ਏ, ਜੋ ਸੱਚ ਵਾ।
ਉਹ ਵੇਖ ਲਾ ਕਿ ਕਹਿੰਦੇ ਵੀ ਸਿੱਖੀ ਜਾਵੇ, ਉਹ ਦੂਜਾ ਸਿਰ ਜਾਵੇ ਤੇ ਜਾਵੇ,
ਮੇਰਾ ਸਿੱਖੀ ਸਿਰ ਨਾ ਜਾਵੇ। ਸਹੀ ਗੱਲ ਭਾਜੀ।
ਵੀ ਧਰਮ ਨਾ ਸਾਡਾ ਜਾਵੇ, ਜਾਨ ਜਾਂਦੀ ਤੇ ਜਾਵੇ।
ਭਾਜੀ ਕੀ ਹਾਲ ਜੀ? ਬਾਕੀ ਤਾਂ ਬਾਅਦ ਚ ਕੰਮ।
ਜਿਹੜਾ ਕੋਈ ਹਰ ਕਿਸੇ ਧਰਮ ਦੇ ਵਿੱਚ ਜੰਮਦਾ ਨਾ, ਉਹਨੂੰ ਹਰ ਕਿਸੇ ਨੂੰ ਆਪਦਾ ਧਰਮ ਮੁਬਾਰਕ।
ਹਾਂਜੀ।
ਪਰ ਅਸੀਂ ਸਿੱਖੀ ਧਰਮ 'ਚ ਜੰਮੇ, ਸਾਨੂੰ ਆਪਦਾ ਧਰਮ ਮੁਬਾਰਕ।
ਵਾਕਈ ਆਪਦਾ ਪਿਓ ਛੱਡ ਕੇ ਤੇ ਗਾਂਹ ਚੱਲ ਜਾਈਏ, ਫਿਰ ਧੱਕੇ ਖਾਣੇ ਆ।
ਉਹ ਤਾਂ ਫਿਰ ਛਿੱਤਰਾਂ ਵਾਲਾ ਘਰ ਹੀ ਆ।
ਪਰ ਜਿਹੜੀ ਸਾਡੇ ਗੁਰੂਆਂ ਨੇ ਇੰਨੀਆਂ ਤਸੀਹੇ ਝੱਲੇ ਆ, ਸਾਡੇ ਵਾਸਤੇ ਝੱਲੇ ਆ। ਹੁਣ ਸਾਡੇ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਆਪਦਾ ਪਰਿਵਾਰ ਵਾਰਤਾ।
ਸਹੀ ਗੱਲ ਹੈ।
ਤੇ ਅਸੀਂ ਜੇ ਅੱਜ ਭੁੱਲ ਜਾਈਏ ਤੇ ਫਿਰ ਅਸੀਂ ਕੌਣ ਆ?
ਥੋੜ੍ਹਾ ਪੈਸਾ ਕਰਕੇ ਭੁੱਲਣ ਦੇ ਆ ਇਹਨੂੰ, ਥੋੜੇ ਪੈਸੇ ਮਿਲਦੇ ਆ ਉੱਧਰੋਂ ਤੇ ਉੱਧਰ ਜਾਈ ਜਾਂਦੇ।
ਨਹੀਂ, ਨਹੀਂ, ਅਸਲ 'ਚ ਗੁਰੂ ਤੇਗ ਬਹਾਦਰ ਨੇ ਜਿਹੜੀ ਸ਼ਹੀਦੀ ਦਿੱਤੀ ਆ ਨਾ, ਉਹ ਤੇ ਆਪਣੇ ਦੇਸ਼ ਵਾਸਤੇ ਦਿੱਤੀ ਆ।
ਹਾਂਜੀ।
ਉਹ ਤੇ ਬੜੀ ਤਗੜੀ ਸ਼ਹੀਦੀ ਆ।
ਹਾਂਜੀ।
ਸਿਰ ਲਾਹ ਦੇਣਾ, ਫਿਰ ਨਿੱਕੀ ਮੋਟੀ ਗੱਲ ਹੈ, ਸੀਸ ਲੁਹਾ ਲੈਣਾ।
ਸਹੀ ਗੱਲ ਹੈ।
ਮੰਨਦੇ ਤੇ ਸਾਰੇ ਹੀ ਆ ਉਸ ਚੀਜ਼ ਨੂੰ, ਪਰ ਮੂੰਹੋਂ ਨਹੀਂ ਬੋਲਦੇ। ਅੰਦਰੋਂ ਅੰਦਰ ਹੀ ਮੰਨਦੇ ਆ ਸਾਰੇ।
ਸਹੀ ਗੱਲ ਨਾ, ਦਿਲ 'ਚ
ਪੋਲੀਟੀਕਲ ਬੰਦੇ ਸਾਰੇ, ਪਰ ਮੂੰਹੋਂ ਬੋਲਣਾ ਬੜਾ ਔਖਾ।
ਪੰਜ ਸਾਲ ਚ ਨਾ ਮਜਬੂਰੀ ਬਣ ਗਈ, ਮੈਂ ਤਾਂ ਹਾਲ ਹੈ ਕਈਆਂ ਦੀ ਨਾ।
ਮੂੰਹੋਂ ਬੋਲ ਕੇ ਨਾ, ਆਪਾਂ ਵੇਖੋ, ਇੱਥੇ ਕਿਸੇ ਦੀ ਆਪਾਂ ਸਿਫਤ ਕਰਨੀ ਚਾਹੁੰਦੇ ਆ, ਅੰਦਰੇ ਅੰਦਰੇ ਆਪਾਂ ਕਰ ਲੈਂਦੇ ਆ, ਬਾਹਰ ਕੱਢਣੀ ਬੜੀ ਔਖੀ ਆ, ਬਾਹਰ ਨਹੀਂ ਨਿਕਲਦੀ। ਆਹ ਚੀਜ਼ ਆ ਨਾ।
ਹਾਂਜੀ।
ਹੁਣ ਪਤਾ ਸਾਰਿਆਂ ਨੂੰ ਹੀ ਆ ਕਿ ਸਿੱਖ ਕੀ ਚੀਜ਼ ਆ, ਕੀ ਨਹੀਂ।
ਪਤਾ ਉਹਨਾਂ ਨੂੰ ਵੀ ਜਿਹੜੇ ਜਾਣਦੇ ਆ।
ਸਾਰਾ ਕੁਝ ਪਤਾ।
ਬਸ ਥੋੜਾ ਕੋਈ ਇਹ ਮਜਬੂਰੀਆਂ ਕਿਵੇਂ ਖੋ ਜਾ ਰਹੀ।
ਮੂੰਹੋਂ ਕੱਢਣਾ ਔਖਾ ਨਾ।
ਹਾਂਜੀ। ਪਰ ਸਿੱਖੀ ਅੰਦਰੋਂ
ਆਉਣਾ ਹੀ ਆ। ਹੁਣ ਮੰਨ ਕੇ ਚੱਲ, ਰੋਜ਼ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਆਂ ਤੇ ਅਰਦਾਸ ਹੁੰਦੀ ਆ ਜਦੋਂ ਵੀ ਖੁੱਲ੍ਹੇ ਦਰਸ਼ਨ ਦੀਦਾਰ ਹੋਣ, ਸਾਰੀਆਂ ਚੀਜ਼ਾਂ ਦੇ।
ਨਾਲੇ ਖਵਾਰ ਹੋਏ ਖਵਾਰ ਹੋਏ ਫੇਰ ਮਿਲ ਜਾਣੇ ਭਾਜੀ ਇੱਕ ਵਾਰੀ।
ਮਿਟ ਜਾਣਾ ਸਾਰਾ ਕੁਝ।
ਖਵਾਰ ਹੋਏ ਸਭ ਮਿਲੇਂਗੇ, ਵਜੇ ਸ਼ਰਨ ਜੋ ਹੋਏ, ਜੋ ਹੁੰਦਾ ਇੱਕ ਵਾਰੀ ਸਾਰੇ ਇਕੱਠੇ ਹੋਣੇ ਆ।
ਇਕੱਠੇ ਹੋਣਾ ਸਾਰਾ। ਫਿਰ ਭਲਾ ਕੀ ਚੱਕਰ ਹੈ, ਆਪਾਂ ਬੜੇ ਘੱਟ ਪਰਸੈਂਟ 'ਚ ਆ। ਜਦੋਂ ਖਾਲਸੇ ਦਾ ਰਾਜ ਆਉਣਾ ਨਾ, ਉਦੋਂ ਤੇ ਫਿਰ ਕਹਿੰਦੇ ਆ ਵੀ ਆਸਮਾਨ ਦੇ ਵਿੱਚੋਂ ਵੀ ਫੌਜਾਂ ਉਤਰਨੀਆਂ।
ਹਾਂਜੀ। ਹਾਂਜੀ, ਵਾਹਿਗੁਰੂ ਮਹਾਰਾਜ।
ਤੇ ਗੋਰਿਆਂ ਕਾਲਿਆਂ ਨੇ, ਦੂਜਿਆਂ ਨੇ ਵੀ ਚੋਲੇ ਪਾਉਣੇ ਫਿਰ। ਫਿਰ ਤੇ ਇੱਕ ਹਵਾ ਹੀ ਚੱਲ ਜਾਣੀ ਖਾਲਸੇ ਦੀ।
ਇੱਕ ਹਵਾ ਹੀ ਚੱਲਣੀ ਆ ਨਾ, ਹਵਾ ਹੀ ਆ।
ਯੋਧੇ ਆ ਨਾ ਗੁਰੂ ਗੋਬਿੰਦ ਸਿੰਘ ਦਾ, ਕਿਤੇ ਉਹ ਸੁਣੀ, ਉਹ ਬੰਤਾ ਸਿੰਘ ਹੀ ਸੁਣਾਉਂਦਾ ਹੁੰਦਾ ਸੀ ਉਹ।
ਹਾਂਜੀ ਬਾਬਾ।
ਤੇਰਾ ਕਿਤੇ ਜੋਸ਼ ਹੋਣਾ ਤੈਨੂੰ ਕਿਤੇ ਉਹ ਸੁਣ ਕੇ।
ਹਾਂਜੀ।
ਮੈਂ ਨਾ ਵੀ ਗੱਲਾਂ ਹੀ ਪਰਾਂ ਤੇ ਇੰਨਾ ਜ਼ਿਆਦਾ ਜੋਸ਼ ਹੁੰਦਾ। ਗੁਰੂ ਗੋਬਿੰਦ ਸਿੰਘ ਤੇ ਕਹਿੰਦੇ ਵੀ ਜਦੋਂ ਤੀਰ ਚਲਾਉਂਦੇ ਸੀ ਨਾ, ਵੀ ਇੰਨਾ ਜ਼ਿਆਦਾ ਜਦੋਂ ਤੀਰ ਛੱਡਦੇ ਸੀ ਨਾ ਇੰਨਾ, ਵੀ ਉਹ ਪਤਾ ਨਹੀਂ ਕਿੰਨਾ ਵਜ਼ਨ ਪੈਂਦਾ ਸੀ।
12 ਟਨ।
ਆ ਜਦੋਂ ਇਹ ਖਿੱਚਦੇ ਸੀ ਤੀਰ।
ਸ਼ਾਇਦ 12 ਟਨ ਹੀ ਸ਼ਾਇਦ।
ਪਤਾ ਨਹੀਂ ਕਿੰਨਾ। ਤੇ ਵੇਖ ਲਾ ਮੇਰਾ ਸਰੀਰ ਰੂਈ ਕੰਡੇ ਹੋਈ ਜਾਂਦਾ।
ਕਿਰਪਾ ਭਲਵਾਨ ਜੀ ਮਹਾਰਾਜ ਦੀ।
ਹੋ ਜਾਂਦਾ ਵਾ।
ਹੈਨਾ?
ਹਾਂ।
ਜੋਸ਼ ਆਉਂਦਾ ਦੱਸਣ ਲੱਗਿਆ।
ਪੰਜ ਤੇ ਸਿੱਖ ਕਹਿੰਦਾ ਬਾਬਾ ਚਲਾਓ ਤੀਰ ਹੋਰ।
ਇਤਿਹਾਸ ਸੁਣਦੇ ਨਾ, ਇਤਿਹਾਸ ਸੁਣ ਕੇ ਆਪਣਾ ਲੂਹ ਕੰਡੇ ਜਿਹੇ ਲੂਹਰੀ ਉੱਠਦੀ।
ਉਹ ਕਹਿੰਦੇ ਨਹੀਂ, ਸਾਨੂੰ ਹੁਕਮ ਨਹੀਂ ਹੈਗਾ।
ਹੋਇਆ ਹਨਾ।
ਹਨਾ ਬਾਬਾ ਜੀ? ਇਹ ਭਾਜੀ ਕਹਿੰਦੇ ਉਹ ਹੁਕਮ ਨਹੀਂ ਹੈਗਾ ਸਾਨੂੰ।
ਨਹੀਂ, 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 ਉਹ
ਉਹ ਕਹਿੰਦੇ ਕਿ ਸਾਨੂੰ ਹੁਕਮ ਨਹੀਂ ਹੈਗਾ। ਕਹਿੰਦੇ ਬਾਬਾ ਜੀ ਛੱਡੋ ਤੀਰ ਚਾਰ ਕੁ ਹੋਰ।
ਅਸਲੀ ਜਿਹੜਾ ਸੰਤ ਹੁੰਦਾ ਨਾ, ਵੈਸੇ ਅਸਲੀ ਸੰਤ ਭਲਾ ਕਿਹੜਾ ਹੁੰਦਾ?
ਹਾਂਜੀ।
ਜਿਹੜਾ ਅਕਾਲ ਪੁਰਖ ਦੇ ਚ ਬੱਝਾ ਹੁੰਦਾ।
ਹਾਂਜੀ, ਹਾਂਜੀ।
ਹੋਵੇ ਉਹ ਸੰਤ ਪੂਰਾ, ਉਹ ਕਰਨ ਨੂੰ ਉਹ ਵੀ ਸਾਰਾ ਕੁਝ ਕਰ ਸਕਦਾ।
ਹਾਂਜੀ।
ਪਰ ਉਹ ਕਹਿੰਦਾ ਵੀ ਮੇਰੇ ਤੋਂ ਉੱਤੇ ਅਕਾਲ ਪੁਰਖ ਹੈ। ਤੇ ਅਕਾਲ ਪੁਰਖ ਉਹ ਆ ਜਿਹਦਾ ਕੋਈ ਅੰਤ ਨਹੀਂ ਹੈਗਾ।
ਹਾਂਜੀ।
ਉਹਦਾ ਕੋਈ ਅੰਤ ਨਹੀਂ ਪਾਇਆ ਕਿਸੇ ਨੇ। ਉਹ ਗਾਂਹ ਅਕਾਲ ਪੁਰਖ ਨੂੰ ਕਹੀ ਜਾਂਦਾ ਵੀ ਮੈਂ ਨਹੀਂ ਕੁਝ ਕਰਨਾ, ਤੂੰ ਕਰ।
ਹਾਂਜੀ।
ਹਾਂ, ਮੇਰੇ ਤੋਂ ਨਹੀਂ ਕੱਖ ਹੈਗਾ। ਉਹ ਪਾਇਆ। ਹੁਣ ਵੇਖ, ਗੁਰੂ ਤੇਗ ਬਹਾਦਰ ਕੀ ਨਹੀਂ ਕਰ ਸਕਦਾ?
ਹਾਂਜੀ।
ਸਾਰਾ ਕੁਝ ਕਰ ਸਕਦਾ ਸੀ।
ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬਹਿ ਗਏ।
ਸਾਰੇ ਉਹ ਫਿਰ ਬੈਠੇ ਕਿਉਂ? ਇਸੇ ਚੀਜ਼ ਕਰਕੇ।
ਹਾਂਜੀ।
ਇਤਿਹਾਸ ਕਰਕੇ। ਇਤਿਹਾਸ ਬਣਨਾ ਸੀ ਨਾ ਆਪਣਾ। ਮੈਂ ਇੱਕ ਬੇਨਤੀ ਕਰਨੀ, ਆਪਣੇ ਗਰਾਊਂਡ ਦੇ ਵਿੱਚ ਮੈਟ ਚਾਹੀਦੇ ਆਪਾਂ ਨੂੰ।
ਖਾੜੇ ਦੇ ਵਿੱਚ ਭਾਜੀ?
ਖਾੜੇ ਦੇ ਵਿੱਚ ਮੈਟ ਜੇ ਰੱਖਣੇ ਹੋ ਨਾ, ਟੁੱਟਦੀ ਜਾਂਦੀ ਆ ਦੂਜੀ ਫਰਸ਼ ਜੀ।
ਕਿਹੜੇ ਮੈਟ ਚਾਹੀਦੇ?
ਮੈਟ ਜਿਹੜੇ ਡੰਬਲ ਡੁੰਬਲ ਨਹੀਂ ਰੱਖੀਦੇ, ਜਿਮ ਦੇ ਵਿੱਚ ਰੱਖੀਦੇ ਜਿਹੜੇ।
ਕੁਸ਼ਨ ਮੈਟ?
ਆਹੋ।
ਅੱਛਾ, ਅੱਛਾ।
ਮੈਨੂੰ ਯਾਦ ਉਹ ਵਧੀਆ ਨਹੀਂ ਹੁੰਦੇ, ਡੰਗਰਾਂ ਜਿਹਾਂ ਥੱਲੇ ਰੱਖੀਦੇ ਆ।
ਉਹ ਵਧੀਆ ਹੁੰਦੇ।
ਉਹ ਰੱਖੇ ਜਾਣ।
ਵਧੀਆ ਹੁੰਦੇ ਬਾਈ।
ਉਹ ਵਧੀਆ।
ਲੌਕ ਜਿਹੇ ਵਾਲੇ ਆਉਂਦੇ ਆ ਇੱਕ ਜਿਹੜੇ ਫਿੱਟ ਜਿਹੇ ਹੋ ਜਾਂਦੇ।
ਉਦਾਂ ਹੀ ਡੰਗਰਾਂ ਥੱਲੇ ਰੱਖਦੇ ਆਂਦੇ ਆਪਾਂ, ਉਦਾਂ ਦੇ ਆਪਣੇ ਰੱਖੇ ਜਾਣ। ਉਹ ਮੇਰੇ ਹਿਸਾਬ ਨਾਲ 1600-1700 ਦਾ ਆਉਂਦਾ ਇੱਕ ਉਹ।
ਹਾਂਜੀ।
ਹਨਾ, ਇੰਨੇ ਕੁ ਦਾ।
ਇੰਨੇ ਕੁ ਦਾ ਹੀ ਆਉਂਦਾ ਵਾ। ਸਾਡੀ ਜਿਮ 'ਚ ਉੱਥੇ ਪਿੰਡ ਆ, ਉੱਥੇ ਹੀ ਰੱਖੇ ਹੋਏ।
ਰੱਖੇ ਜਿਮ 'ਚ? ਆਹੋ, ਤੇ ਉਹ ਉਦਾਂ ਨਾ ਡੰਬਲ ਸੁੱਟਦੇ ਆ ਥੱਲੇ ਤੇ ਉਹ ਸਾਰੇ ਤੋੜੀ ਜਾਂਦੇ ਆ।
ਹਾਂਜੀ, ਹਾਂ।
ਫਰਸ਼ ਜੀ ਟੁੱਟਦੀ ਜਾਂਦੀ ਆ। ਤੇ ਮੈਂ ਬੇਨਤੀ ਕਰਨੀ, ਮੇਰਾ ਭਰਾ ਜੇ ਕੋਈ ਕਰੇ ਸੇਵਾ ਤੇ ਇੰਨਾ ਕੁ ਸਾਡਾ ਕਰੇ ਕੰਮ, ਸਾਨੂੰ ਮੈਟ ਲੈ ਦੇ ਮੇਰਾ ਵੀਰ, ਜੇ ਕੋਈ ਹੈਗਾ ਤੇ। ਸਾਡੇ ਤਿੰਨ ਚਾਰ ਕੰਮ ਕਰਨ ਵਾਲੇ ਆ ਤੇ ਬਾਕੀ ਤੇ ਅਸੀਂ ਕਰ ਕੁਰ ਲਏ ਆ, ਥੋੜ੍ਹੇ ਜਿਹੇ ਕੰਮ ਹੈਗੇ ਆ। ਤੇ ਮੇਰੇ ਭਰਾ ਜੇ ਕਿਸੇ ਨੇ ਸੇਵਾ ਕਰਨੀ ਹੋਈ ਤੇ ਦੱਸ ਦਿਓ ਮੇਰੇ ਵੀਰ, ਇੰਨਾ ਕੁ ਜ਼ਰੂਰੀ ਆ।
ਬਾਕੀ ਤੇ ਚੱਲੀ ਜਾਂਦਾ, ਬਾਕੀ ਮੁੰਡੇ ਮੰਡੇ ਆਈ ਜਾਂਦੇ ਆ। ਉੱਤੇ ਰਗੜੇ ਰੁਗੜੇ ਦਾ ਵੀ ਕੰਮ ਚੱਲਣ ਲੱਗ ਪਿਆ ਹੁਣ ਤੇ।
ਹਾਂਜੀ, ਵਧੀਆ ਲੱਗਦਾ ਰਗੜਾ ਤੇ ਹੁਣ।
ਰਗੜਾ ਡੇਲੀ ਲੱਗਦਾ।
ਵੀਡੀਓ।
ਤੇ ਗਿਰੀਆਂ ਗੁਰੀਆਂ ਦਿੱਤੀਆਂ ਸੀ। ਗਿਰੀਆਂ ਦਾ ਤੇ ਚੱਲੀ ਜਾਣਾ ਕੰਮ, ਹੈਗੇ ਮੁੰਡੇ, ਉਹ ਕਹਿੰਦੇ ਗਿਰੀਆਂ ਨਹੀਂ ਅਸੀਂ ਮੁੱਕਣ ਦਿੰਦੇ, ਤੇ ਗਿਰੀਆਂ ਅਸੀਂ ਘਲਾਈ ਜਾਵਾਂਗੇ। ਤੇ ਬਾਕੀ ਮੈਂ ਕਿਹਾ ਚੱਲ ਉਹਨਾਂ ਨੂੰ ਕੀ ਕਹਿਣਾ ਵਾ ਕਿ ਮੈਟ ਦਾ ਵੀ ਮੈਂ ਚੰਗੇ ਨਹੀਂ ਲੱਗੀਦਾ, ਇੱਕੇ ਬੰਦੇ ਨੂੰ ਨਾ ਕਹੀ ਜਾਵਾਂਗੇ। ਵੀ ਹੋਰ ਜੇ ਕੋਈ ਮੇਰਾ ਭਰਾ ਹੋਵੇ ਤੇ ਜ਼ਰੂਰ ਦੱਸੇ ਨਾ। ਤੇ ਬਾਕੀ ਬਾਬਾ ਮਿਹਰ ਕਰੇ, ਚਲੋ ਕੋਈ ਦੱਸੇ ਜੇ ਹੋਵੇ ਤੇ ਕਰਨਾ ਚਾਹੁੰਦਾ ਆ ਕੋਈ ਸੇਵਾ ਤੇ ਦੱਸੇ ਜ਼ਰੂਰ।
ਲਿਖ ਕੇ ਪਾਇਆ ਕਿ ਮੈਂ ਬਹੁਤ ਦੁਖੀ ਅੱਗੇ ਨਾਲ, ਮੇਰੇ ਤੋਂ ਕਿਹਾ ਨਹੀਂ ਜਾਂਦਾ, ਨਾ ਲਿਖਿਆ ਜਾਂਦਾ।
ਅੱਛਾ।
ਤੇ
ਨਹੀਂ ਯਾਰ, ਫਿਰ ਸਾਰਿਆਂ ਨੂੰ ਖੜਨਾ ਚਾਹੀਦਾ, ਕਬੱਡੀ ਜਗਤ ਛੋਟਾ।
ਕੀ ਗੱਲ ਹੈ ਜੱਗੂ?
ਉਹ ਗੱਗੀ ਮੱਲੇ ਵਾਲਾ ਭਰਾ ਨਾ, ਉਹ ਕਬੱਡੀ ਤੋਂ ਦੂਰ ਹੋ ਗਿਆ, ਪੋਸਟ ਪਾਈ ਭਾਜੀ ਨੇ।
ਹਾਂ।
ਤੇ ਪਲੇਅਰ ਬਹੁਤ ਤਗੜਾ ਸੀ ਹਾਂ ਭਾਈ, ਇਨਸਾਨ ਵੀ ਬਹੁਤ ਉਹ ਜੀ ਮੈਂ ਉਸਾ ਵੇਖਿਆ ਥੋੜੀ ਸ਼ਾਇਦ ਉਹਦੇ ਵੀ ਸੱਟ ਲੱਗੀ ਆ, ਉਹ ਬਸ ਸਹੀ ਨਹੀਂ ਹੋਈ।
ਹੋਇਆ ਕੀ ਹੈ? ਅੱਛਾ।
ਤੇ ਉਹ ਫੇਰ ਬੜੀ ਕੋਸ਼ਿਸ਼ ਕੀਤੀ ਵਾਪਸ ਆਉਣ ਦੀ, ਗਰਾਊਂਡਾਂ ਫੇਰ ਆਉਣਾ ਵਾ, ਉਹਨਾਂ ਨੇ ਪੋਸਟ ਪਾਈ ਲਿਖ ਕੇ, ਉਹ ਵੇਖ ਕੇ ਬੜਾ ਮਨ ਦੁਖੀ ਹੋਇਆ।
ਫਿਰ ਕਬੱਡੀ ਜਗਤ ਕਿਹੜਾ ਆਪਣਾ ਛੋਟਾ ਵਾ?
ਹਾਂ, ਸਹੀ ਗੱਲ। ਹਾਂਜੀ। ਮੈਨੂੰ ਵੀ ਨਹੀਂ ਪਤਾ ਸੀਗਾ, ਉਹ ਵੈਸੇ ਦੇਖਿਆ ਮੈਂ ਨਿਊਜ਼ੀਲੈਂਡ ਵੀ ਸੀਗਾ।
ਰਸਤਾ ਸਾਲਿਆ ਸਸਤਾ ਕਿਤੇ 25-30 ਹਜ਼ਾਰ ਦਾ ਰਸਤਾ ਵੀ ਹੋਣਾ।
ਲਾਲ ਜਿਹਾ ਪਿੱਛੇ ਬੈਟਰੀਆਂ ਚੱਲਦਾ। ਮੇਰੇ ਪੱਗ ਬੱਧੀ ਹੋਵੇ ਤੇ ਪੰਮੇ ਵਾਂਗੂ ਆਵੇ ਉੱਡਿਆ ਈ।
ਨਹੀਂ, ਉਹ ਫਿਰ ਤੈਨੂੰ ਦਾਜ ਚ ਲੈ ਕੇ ਦੇਣਾ, ਤੈਨੂੰ ਫਿਰ ਲੈ ਕੇ ਵੀ ਲੱਤਾਂ ਤੋਂ ਉਹੋ ਜਿਹੀ ਦੇਣੀ, ਜੋ ਭਾਗ ਲੈ ਕੇ ਤੁਰਿਆ ਫਿਰਦਾ ਰਹਿ।
ਹੁਣ ਕਿਤੇ ਪਾਪਾ ਤੇਰੇ ਮਾਰੇ ਨਾ ਕੁਝ ਇਧਰੋਂ।
ਨਹੀਂ, ਅੱਜ ਪੱਗ ਕਿਹੜੇ ਤੱਕ ਬੱਧੀ ਨੇ?
ਕਹਿੰਦੇ ਹਿਮਾਲਿਆ ਪਰਬਤ Frandipuria ਗੋਪੀ ਵੀ ਗਰਾਊਂਡ ਦੇ ਵਿੱਚ ਮੱਥਾ ਟੇਕ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। Frandipuria ਗੋਪੀ ਵੀ ਆ ਗਿਆ ਹੈ। ਅਸੀਂ ਚੇਚੇ ਤੌਰ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਰੁਪਿੰਦਰ ਜਲਾਲ ਜੀ ਜਿਹੜੇ ਗਰਾਊਂਡ 'ਚ ਆ ਜਾਣ। ਬਹੁਤ ਬਹੁਤ ਧੰਨਵਾਦ ਉਧਰ।
ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਾਜੀਪੁਰ ਪਿੰਡ ਕਬੱਡੀ ਦੇ ਵਿੱਚ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਜਿਹੜਾ ਇਹ ਪ੍ਰਸਿੱਧ ਹੈ। ਔਰ ਇੱਕ ਸਨਮਾਨ ਜਿਹੜਾ ਹੈ, ਜਿਵੇਂ ਕਹਿੰਦੇ ਹੁੰਦੇ ਵੀ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਹੈ, ਇਹ ਡਾਲਰਾਂ ਵਾਲਾ ਜਿਹੜਾ ਹਾਰ ਹੈ ਨਾ, ਇਹ ਗੁਰਵੀਰ ਸਿੰਘ ਗੋਪੀ ਦੇ ਪਾਇਆ ਗਿਆ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ, Frandipuria ਗੋਪੀ। ਗੋਪੀ, ਤੂੰ ਭਾਗਾਂ ਵਾਲਾ ਹੈ ਵੀ ਨਾਲ ਕਬੱਡੀ ਦਾ ਕਿੰਗ ਖੜਾ ਹੈ, ਗਾਜੀਪੁਰੀਆ ਜਤਿੰਦਰ ਸਿੰਘ ਲੱਖਾ ਹੈ, ਔਰ ਤੈਨੂੰ ਇਹ ਐਡਾ ਵੱਡਾ ਮਾਨ ਸਨਮਾਨ ਜਿਹੜਾ ਹੈ, ਉਹ ਸਾਰੇ ਭਰਾ ਅਕਬਰਾਂ ਦੇ ਵਿੱਚ ਨਾਮ ਹੈ। ਔਰ ਅੱਜ Gopi Frandipuria ਦਾ ਗਾਜੀਪੁਰ ਦੇ ਵਿੱਚ ਮਾਨ ਸਨਮਾਨ ਹੋਇਆ ਹੈ। ਗੋਪੀ, ਇਹੋ ਵੱਡੀ ਗੱਲ ਹੈ ਵੀ ਵੀਰੋ, ਇਹ ਮਾਨ ਸਤਿਕਾਰ ਕੇ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ।
ਲੋਕੀ ਹਾਰ ਪਾਉਂਦੇ ਦੂਜੇ ਤੇ ਪੱਬੇ ਦੇ ਵਿਆਹ ਤੇ ਆਪਾਂ ਡਾਲਰਾਂ ਵਾਲਾ ਹਾਰ ਪਾ ਕੇ ਖੜਨਾ।
ਤੇਰਾ ਭਲਾ ਹੋ ਜਾਏ।
ਪੱਬਿਆ ਮਹਾਰਾਜ ਸੱਚਾ ਪਾਤਸ਼ਾਹ, ਹੁਣ ਕੰਨਿਆ ਮਿਲ ਜੇ ਸਾਨੂੰ, ਹਾਰ ਗਿਆ ਮਿਲ। ਯਾਰ ਇੰਨੀ ਬੇਨਤੀ ਕਰਨ ਦੇ ਅਸੀਂ, ਕੰਨਿਆ ਸਾਨੂੰ ਕਿਉਂ ਨਹੀਂ ਮਿਲਦੀ?
ਕਿਉਂ ਨੀ ਅਰਦਾਸ ਸੁਣਦਾ ਹੈ ਮਹਾਰਾਜ?
ਵੇਲਾ ਡਾਲਰਾਂ ਵਾਲਾ ਹਾਰ ਵੀ ਮਿਲ ਗਿਆ ਨਾ।
ਐਂਡ ਹੋ ਗਿਆ।
ਵੇਲਾ ਹੁਣ ਤੇਰੇ ਗਲ 'ਚ ਪਾਉਣੇ, ਜੇ ਨਾ ਪਾਇਆ ਮੈਨੂੰ Frandipuria ਨਾ ਕਹੀਂ।
ਤੇਰਾ ਭਲਾ ਹੋ ਜਾਏ।
ਉਹ ਤਾਂ ਪਾ ਕੇ ਲੈ ਲੈਣਾ ਵਾ।
ਵਾਪਸ।
ਇਹ ਉਦਾਂ
ਚਾਹ ਜਾਂ ਦਵਾਉਣਾ ਲੱਗਾ ਸ਼ਿਕਾਰਾ ਛੱਡ ਲੱਗਾ ਸੀ ਮੈਂ ਉਹਦਾ ਛੱਡ ਲੱਗਾ, ਮੈਂ ਛੱਡ ਲੱਗਾ ਸ਼ਿਕਾਰਾ ਉਹਦਾ ਮਹਾ ਬਚਾਇਆ ਏ।
ਛੋ ਇਹ ਮੈਂ ਪਾਉ, ਮੈਂ ਮੜਾ ਕੇ ਰੱਖਣਾ ਏ, ਇਹ ਮੈਂ ਰੱਖਣਾ ਮੜਾ ਕੇ ਆ। ਹੈ? ਨਾ ਨਾ ਤੁਹਾਡੀ ਭੈਣ ਨੂੰ ਇਹ ਤੇ ਮੈਂ ਉਦਾਂ ਮੜਾ ਕੇ ਰੱਖਣਾ ਵਾ, ਪਰ ਮੈਂ ਹਾਂ ਉਦਾਂ ਪਾਉਣ ਨੂੰ ਦੇ ਦੂੰਗਾ।
ਓਕੇ।
ਹਨਾ, ਪਰ ਮੈਂ ਗਿਣ ਕੇ ਦੇਣੇ ਆ, ਇਹ ਨਾ ਹੋਵੇ ਮੁੜ ਕੇ ਲਾਲੇ ਕੋਈ।
ਹਾਂਜੀ। ਟੌਰ ਜਿਹਾ ਬਣਾ ਦੂੰਗਾ, ਟੌਰ ਜਿਹਾ ਬਣਾ ਦੂੰਗਾ।
ਰਾਜੂ ਕੋਤਰਾ ਜੀ ਦਾ ਧੰਨਵਾਦ ਹੈ। ਮਹਾਬਲੀਪੁਰ ਦੇ ਵਿੱਚ ਵੱਡਾ ਇਹਨਾਂ ਨੇ ਕਬੱਡੀ ਕੱਪ ਕਰਵਾਇਆ, ਅੱਜ ਗਾਜ਼ੀਪੁਰ ਦੇ ਵਿੱਚ ਆਏ ਨੇ, ਜੀ ਆਇਆਂ ਨੂੰ। ਲਓ ਅਗਲੀ ਰੇਡ ਸ਼ੇਰ ਸਿੰਘ ਵਾਲੇ ਦਾ ਮੁੰਡਾ ਦੇਖਦੇ ਵੀ ਜੀਵਨ ਫਰੀਦਕੋਟੀਆ ਰੇਡ ਪਾਉਂਦਾ ਹੋਇਆ। ਆਹ Frandipuria, ਆਹ Frandipuria, ਆਹ Frandipuria, ਆਹ Frandipuria, ਆਹ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ ਕਬੱਡੀ, ਆਹ ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ। ਇਹ ਹੈ Gopi Frandipuria ਸੰਦੇਸ਼ੀ ਤੇ ਸੋਨੂ ਉੱਪਲ ਚਮਿਆਰੇ ਦੀ ਟੀਮ ਇਸ ਮੈਦਾਨ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਦੀ ਹੋਈ। ਤੇ ਮਦਨ ਗੋਪਾਲ ਮਧੂ, ਉਹ ਤਾਂ ਆਲ ਓਵਰ ਹੀ ਹੋ ਗਏ ਨੇ ਸਾਰਿਆਂ ਦੇ, ਮਧੂ ਦਾ ਵੀ ਰੋਲ ਹੈ। ਸਾਰਿਆਂ ਦਾ ਧੰਨਵਾਦ। Frandipuria ਆ ਪਾ ਗਿਆ, ਟੁੱਟ ਗਏ ਟੁੱਟ ਗਏ ਟੁੱਟ ਗਏ। ਮੈਂ ਕਦੀ ਰੇਡ ਆ Frandipuria ਨਾਲ ਟੱਕਰ, ਕਬੱਡੀ ਕਬੱਡੀ ਹੋਈ ਪਈ ਤੇ ਪੁਆਇੰਟ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ
ਪੁਆਇੰਟ ਲੈ ਕੇ ਆਇਆ ਤੇਜਪਾਲ। ਉਧਰ ਪ੍ਰਸਿੱਧ ਕੋਚ ਸਾਡੇ ਦਰਸ਼ਨ ਸਿੰਘ ਜੀ ਚਮਿਆਰਾ ਜੀ ਦੇ ਪੁੱਤਰ, ਉਹ ਵੀ ਸਵਰਨ ਜੀ ਉੱਪਲ ਜੀ ਸਾਡੇ ਵਿਚਕਾਰ ਪੁੱਜੇ ਕੈਨੇਡਾ ਤੋਂ, ਬਹੁਤ ਖੇਡਾਂ ਨੂੰ ਪਿਆਰ ਕਰਦੇ ਆ। ਲਓ ਇਧਰਲੇ ਪਾਸੇ ਵੇਖੋ, ਗਲੈਰੀ ਮੋਰ ਬਣਿਆ ਪਿਆ। ਆਹ Frandipuria ਨੇ ਕੋਸ਼ਿਸ਼ ਕੀਤੀ, ਵੱਧ ਕੇ ਰੱਖਿਆ ਧੌਣ ਦੇ ਹੱਥ। ਆਹ ਸਾਨਾਂ ਦਾ ਭੇੜ ਹੈ ਜਾਂ ਭੇੜ ਮਹਿਕ ਆ ਗਿਆ।
ਆਓ ਇਧਰਲੇ ਪਾਸੇ ਜਿਹੜੀ ਇਹਦੀ ਖੇਡ ਮੈਦਾਨ ਦੇ ਨਾਲ ਚਾਰ ਜਾਫੇ ਦੇ ਵਿੱਚ ਬੱਬੇ ਵਰਗੇ, ਏਕਮ ਵਰਗੇ, ਆਓ ਤਿਆਰ ਬਰ ਤਿਆਰ ਨੇ। ਬੰਨੇ ਪਰ ਬੰਨੇ ਕਬੱਡੀ ਖਿਡਾਰੀ ਜੱਗੂ ਵਰਗੇ, ਫਰੰਦੀਪੁਰ ਦੇ ਗੋਪੀ ਵਰਗੇ, ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ। ਵੀਰਪੁਰੀਆ ਪੈਂਦਾ ਹੈ ਜੇ ਕੋਚ ਤੇ Frandipuria ਦੀ ਜ਼ਿੰਮੇਵਾਰੀ ਵੱਡੀ ਹੈ। ਸੋ ਸਾਰੇ ਉੱਥੇ ਬੱਚੇ ਜਿਹੜੇ ਹੈ ਇਕੱਠੇ ਕਰਕੇ ਟ੍ਰੇਨਿੰਗ ਵੀ ਕਰਾਉਂਦਾ, ਫਿਰ ਪਾਉਂਦਾ ਵੀਡੀਓ ਵੀ ਆਪਾਂ ਕਬੱਡੀ ਲਈ ਕੁਝ ਨਾ ਕੁਝ ਕਰੀਏ। ਆਹ Frandipuria ਆਹ ਦੇਖਦੇ ਵੀ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ, ਬਹੁਤ ਵਧੀਆ ਪੁਆਇੰਟ ਧਾਵੀ ਦੇ ਜਾਊਗਾ। ਪਰ ਅਮਰੀਕਾ ਦਾ ਜਿਹੜਾ $100 ਹੈ ਨਾ, ਰੁਪਈਆ ਦਾ ਜ਼ਰੂਰ 8500 ਬਣ ਜਾਣਾ, ਪਰ ਤੂੰ ਇਹਨੂੰ ਵਟਾਉਣਾ ਨਹੀਂ, ਇਹਨੂੰ ਰੱਖ ਲੈਣਾ ਸਾਂਭ ਕੇ ਵੀ ਮੈਨੂੰ ਗਾਜ਼ੀਪੁਰ ਦੇ ਵਿੱਚੋਂ ਨਿਸ਼ਾਨੀ ਮਿਲੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਡਾਲਰਾਂ ਦੀ ਵਰਖਾ ਹੋ ਜਾਣੀ। ਉਸਤਾਦ ਜੀ ਆਇਓ ਇੱਕ ਮਿੰਟ। ਜਦੋਂ ਮੈਨੂੰ $20 ਪਹਿਲੀ ਵਾਰ ਕੈਨੇਡਾ ਦੇ ਵਿੱਚ ਮਿਲੇ ਤੇ ਉੱਥੇ ਉਸਤਾਦ ਜੀ ਨੇ ਆਖਿਆ ਸੀਗਾ ਵੀ ਮੱਖਣ ਲਈ ਸਾਂਭ ਕੇ ਰੱਖ ਲਈ, ਡਾਲਰਾਂ ਦੀ ਕੋਈ ਕਮੀ ਨਹੀਂ ਰਹਿਣੀ, ਤੇ ਵਾਕਿਆ ਮਾਲਕ ਨੇ ਫਿਰ ਲੁਕੋਇਆ ਵੀ ਕੱਖ ਨਹੀਂ। ਅੱਜ ਗਾਜ਼ੀਪੁਰ ਦੇ ਵਿੱਚ ਏਕਮ ਨੂੰ।